ਬਠਿੰਡਾ ਦੇ ਗੌਰਮੈਂਟ ਰਜਿੰਦਰਾ ਕਾਲਜ ਵਿਖੇ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਕਰਵਾਇਆ ਗਿਆ ਸਮਾਗਮ ਲੋਹੜੀ ਧੀਆਂ ਦੀ ਮਾਣ ਬਠਿੰਡੇ ਦਾ, ਜਿਸ ਦੇ ਵਿੱਚ ਬਠਿੰਡਾ ਨਗਰ ਨਿਗਮ ਦੇ ਮੇਅਰ ਅਤੇ ਗਾਇਕਾ ਜੱਸੀ ਬਰਾੜ ਵਿਸ਼ੇਸ਼ ਤੌਰ ਤੇ ਉਹਨਾਂ ਵੱਲੋਂ ਕੀਤੀ ਗਈ ਸ਼ਿਰਕਤ। ਇੱਥੇ ਵੱਡੀ ਗਿਣਤੀ ਦੇ ਵਿੱਚ ਨਵਜੰਮੀਆਂ ਬੱਚੀਆਂ ਨੂੰ ਜਿੱਥੇ ਇੱਥੇ ਸਨਮਾਨ ਦੇ ਕੇ ਸਨਮਾਨਿਤ ਕੀਤਾ ਗਿਆ, ਉੱਥੇ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਲਗਾਤਾਰ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਉਹ ਕੀਤੇ ਜਾ ਰਹੇ ਆ ਤੇ ਜਿਸ ਨੂੰ ਲੈ ਕੇ ਮੇਅਰ ਪਦਮਜੀਤ ਮਹਿਤਾ ਅਤੇ ਜੱਸੀ ਬਰਾੜ ਵੱਲੋਂ ਵੀ ਇਹਨਾਂ ਦੀ ਸ਼ਲਾਘਾ ਕੀਤੀ ਗਈ। ਇਸ ਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਦੀਆਂ, ਜਿੱਥੇ ਗੌਰਮੈਂਟ ਰਜਿੰਦਰਾ ਕਾਲਜ ਵਿਖੇ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਲੋਹੜੀ ਧੀਆਂ ਦੀ ਮਾਣ ਬਠਿੰਡੇ ਦਾ ਪ੍ਰੋਗਰਾਮ ਜਿਹੜਾ ਉਹ ਕਰਵਾਇਆ ਗਿਆ ਅਤੇ ਇਸ ਦੇ ਵਿੱਚ ਜਿੱਥੇ ਧੀਆਂ ਦੀ ਲੋਹੜੀ ਇੱਥੇ ਇਹਨਾਂ ਵੱਲੋਂ ਆਪਣਾ ਪਾਈ ਗਈ, ਇੱਥੇ ਖੁਸ਼ੀ ਦੇ ਇਹਨਾਂ ਵੱਲੋਂ ਗੀਤ ਗਾਏ ਗਏ, ਉੱਥੇ ਨਾਲ ਨਾਲ ਨਵਜੰਮੀਆਂ ਬੱਚੀਆਂ ਨੂੰ ਜਿਹੜਾ 108 ਨਵਜੰਮੀਆਂ ਬੱਚੀਆਂ ਨੂੰ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਸਨਮਾਨ ਦਿੱਤਾ ਗਿਆ, ਸਨਮਾਨਿਤ ਕੀਤਾ ਗਿਆ। ਇਸ ਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਦੇ ਵਿੱਚ, ਜਿੱਥੇ ਵੱਡੀ ਗਿਣਤੀ ਦੇ ਵਿੱਚ ਉਹ ਮਾਵਾਂ ਨੇ ਜਿਨ੍ਹਾਂ ਦੀਆਂ ਨਵਜੰਮੀਆਂ ਬੱਚੀਆਂ ਨੇ, ਨਵਜੰਮੀਆਂ ਬੱਚੀਆਂ ਨੂੰ ਇੱਥੇ ਵਿਸ਼ੇਸ਼ ਤੌਰ ਤੇ ਜਿਹੜਾ ਸਨਮਾਨ ਆ ਉਹ ਦਿੱਤਾ ਜਾ ਰਿਹਾ ਹੈ।
ਵੰਡਾ ਦਾਲ ਛੋਲੇ, ਵੰਡਾ ਦਾਲ ਦੀ ਰਿਓੜੀ, ਵੰਡਾ ਦਾਲ ਛੋਲੇ, ਵੰਡਾ ਗੁੜ ਦੀ ਰਿਓੜੀ। ਪੋਤਾ ਖੇਲੇ ਦਾਦੇ ਨਾਲ, ਸੋਹਣੀ ਲੱਗਦੀ ਜੋੜੀ।
ਪੋਤੀ ਖੇਲੇ ਦਾਦੇ ਨਾਲ, ਸੋਹਣੀ ਲੱਗਦੀ ਜੋੜੀ। ਪੋਤੀ ਖੇਲੇ ਦਾਦੇ ਨਾਲ, ਸੋਹਣੀ ਲੱਗਦੀ ਜੋੜੀ। ਪੋਤੀ ਖੇਲੇ ਦਾਦੇ ਨਾਲ, ਸੋਹਣੀ ਲੱਗਦੀ ਜੋੜੀ। ਬਹੁਤ ਸੋਹਣੀ ਬੋਲੀ ਆਪਾਂ ਦੁਬਾਰਾ ਪਾਉਂਦੇ ਹਾਂ ਤੇ ਜੇ ਤੁਸੀਂ ਤਾਲੀਆਂ ਦਾ ਸਾਥ ਦਿਓ।
ਵੰਡਾ ਗੁੜ ਦੀ ਰਿਓੜੀ, ਵੰਡਾ ਦਾਲ ਛੋਲੇ, ਵੰਡਾ ਗੁੜ ਦੀ ਰਿਓੜੀ। ਪੋਤਾ ਖੇਲੇ ਦਾਦੇ ਨਾਲ, ਸੋਹਣੀ ਲੱਗਦੀ ਜੋੜੀ।
ਪੋਤੀ ਖੇਲੇ ਦਾਦੇ ਨਾਲ, ਸੋਹਣੀ ਲੱਗਦੀ ਜੋੜੀ।
ਪੋਤੀ ਖੇਲੇ ਦਾਦੇ ਨਾਲ, ਸੋਹਣੀ ਲੱਗਦੀ ਜੋੜੀ।
ਪੋਤੀ ਖੇਲੇ ਦਾਦੇ ਨਾਲ, ਸੋਹਣੀ ਲੱਗਦੀ ਜੋੜੀ। ਪੋਤੀ ਖੇਲੇ ਦਾਦੇ ਨਾਲ, ਸੋਹਣੀ ਲੱਗਦੀ ਜੋੜੀ। ਇਹੋ ਜਿਹੀ ਜੋੜੀਆਂ ਜਿੰਨੀ ਦੇਰ ਆਪਣੇ ਤੇਰਾ ਪੇਕਾ ਸਹੁਰਾ ਜੀਵੇ ਨੀ ਸਤਵੰਤੜੀਏ ਪਾਪੋ, ਤੇਰਾ ਪੇਕਾ ਸਹੁਰਾ। ਔਰ ਇਹ ਗੱਲ
ਖੱਟਣ ਗਿਆ ਸੀ, ਸਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰੂੰ, ਖੱਟ ਕੇ ਲਿਆਂਦੀ ਰੂੰ, ਨੀ ਵੱਡੀਏ ਭਰਜਾਈਏ, ਮਾਵਾਂ ਵਰਗੀ ਤੂੰ, ਨੀ ਵੱਡੀਏ ਭਰਜਾਈਏ, ਮਾਵਾਂ ਵਰਗੀ ਤੂੰ, ਨੀ ਵੱਡੀਏ ਭਰਜਾਈਏ, ਮਾਵਾਂ ਵਰਗੀ ਤੂੰ, ਨੀ ਵੱਡੀਏ ਭਰਜਾਈਏ, ਮਾਵਾਂ ਵਰਗੀ ਤੂੰ। ਫੁੱਲਾਂ ਵਿੱਚੋਂ ਫੁੱਲ ਇੱਕ ਖਿਲਦਾ ਗੁਲਾਬ ਦਾ, ਫੁੱਲਾਂ ਵਿੱਚੋਂ ਫੁੱਲ ਇੱਕ ਖਿਲਦਾ ਗੁਲਾਬ ਦਾ। ਮਾਵਾਂ ਜਿਹਾ ਪਿਆਰ ਸਾਨੂੰ ਮਾਸੀਆਂ ਨੂੰ ਮਿਲਦਾ, ਮਾਵਾਂ ਜਿਹਾ ਪਿਆਰ ਸਾਨੂੰ ਮਾਸੀਆਂ ਨੂੰ ਮਿਲਦਾ, ਮਾਵਾਂ ਜਿਹਾ ਪਿਆਰ ਸਾਨੂੰ ਮਾਸੀਆਂ ਨੂੰ ਮਿਲਦਾ, ਮਾਵਾਂ ਜਿਹਾ ਪਿਆਰ ਸਾਨੂੰ ਮਾਸੀਆਂ ਨੂੰ ਮਿਲਦਾ।
ਨੀ ਗਿੱਗੇ ਖਾਤਰ ਗੁੱਟਾ ਚੂਰੀ, ਨੀ ਗਿੱਗੇ ਖਾਤਰ ਗੁੱਟਾ ਚੂਰੀ, ਕੁੜੀਆਂ ਗਈਆਂ ਖਾ ਕੁੜੇ। ਮੁੰਡੇ ਦਾ ਡੈਡੀ ਲੁੱਡੀਆਂ ਪਾਉਂਦਾ ਗੋਡੇ ਗੋਡੇ ਚਾਅ ਕੁੜੇ। ਮੁੰਡੇ ਦਾ ਡੈਡੀ ਲੁੱਡੀਆਂ ਪਾਉਂਦਾ ਗੋਡੇ ਗੋਡੇ ਚਾਅ ਕੁੜੇ। ਕੁੜੀ ਦਾ ਡੈਡੀ ਲੁੱਡੀਆਂ ਪਾਉਂਦਾ ਗੋਡੇ ਗੋਡੇ ਚਾਅ ਕੁੜੇ। ਕੁੜੀ ਦਾ ਡੈਡੀ ਲੁੱਡੀਆਂ ਪਾਉਂਦਾ। ਨੀ ਸਤਵੰਤੜੀਏ ਪਾਬੋ, ਨੀ ਵੇਲਾਂ ਨੂੰ ਲੱਗਣ ਖੀਰੇ। ਨੀ ਸਤਵੰਤੜੀਏ ਪਾਬੋ, ਤੇਰਾ ਪੇਕਾ ਸੋਹਰਾ ਜੀਵੇ। ਨੀ ਸਤਵੰਤੜੀਏ ਪਾਬੋ, ਤੇਰਾ ਪੇਕਾ ਸੋਹਰਾ ਜੀਵੇ। ਨੀ ਸਤਵੰਤੜੀਏ ਪਾਬੋ, ਤੇਰਾ ਪੇਕਾ ਸੋਹਰਾ ਜੀਵੇ। ਵੱਟ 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 ਪਿੰਨੀਆਂ ਪਰਾਤ ਚ ਪਾਈਆਂ, ਵੇਲਣ ਜਾਣਾ ਮੁੰਡੇ ਦੀ ਦਾਦੀ ਨੇ। ਐਡਾ ਨੋਟ ਦਿਖਾਣਾ ਮੁੰਡੇ ਦੀ ਦਾਦੀ ਨੇ, ਐਡਾ ਨੋਟ ਦਿਖਾਣਾ ਕੁੜੀ ਦੀ ਦਾਦੀ ਨੇ, ਐਡਾ ਨੋਟ ਦਿਖਾਣਾ ਕੁੜੀ ਦੀ ਦਾਦੀ ਨੇ, ਐਡਾ ਨੋਟ ਦਿਖਾਣਾ ਕੁੜੀ ਦੀ ਦਾਦੀ ਨੇ। ਦੇ ਵਿੱਚ ਗਾਵਾਂ, ਲੋਹੜੀ ਐ ਭਤੀਜੀ ਦੀ, ਲੋਹੜੀ ਵੱਟਦੀ ਗਲੀ ਦੇ ਵਿੱਚ ਗਾਵਾਂ, ਲੋਹੜੀ ਐ ਭਤੀਜੇ ਦੀ। ਅੱਜ ਦਾ ਵੇਲਾ ਸ਼ਗਨਾਂ ਵਾਲਾ, ਨੀ ਤੇਰਾ ਵੇਲਾ ਸ਼ਗਨਾਂ ਵਾਲਾ, ਬਾਬੋ ਗਿੱਗਾ ਜਾਇਆ, ਚਰਚਾ ਖੂਬ ਹੋਊ, ਸਾਰਾ ਪਿੰਡ ਨਚਾਇਆ, ਚਰਚਾ ਖੂਬ ਹੋਊ, ਸਾਰਾ ਪਿੰਡ ਨਚਾਇਆ, ਚਰਚਾ ਖੂਬ ਹੋਊ, ਸਾਰਾ ਪਿੰਡ ਨਚਾਇਆ, ਚਰਚਾ ਖੂਬ ਹੋਊ, ਸਾਰਾ ਪਿੰਡ ਨਚਾਇਆ।
ਤੇਰੀ ਨਿਉ ਜੜ ਬਾਬਲ ਦੀ, ਧੀ ਵੀਰ ਦੀ ਭਤੀਜੀ ਮੇਰੀ, ਨਿਉ ਜੜ ਬਾਬਲ ਦੀ, ਧੀ ਵੀਰ ਦੀ ਭਤੀਜੀ ਮੇਰੀ, ਨਿਉ ਜੜ ਬਾਬਲ ਦੀ।
ਪੁੱਤਰਾਂ ਨੂੰ ਦਿੱਤੀਆਂ ਮਹਿਲ ਚੁਬਾਰਿਆਂ,
ਧੀਆਂ ਨੂੰ ਦਿੱਤੇ ਪਰਦੇਸ ਬਾਬਲਾ, ਦੱਸ ਕਿੱਥੇ ਲਖਾਏ, ਕਿੱਥੇ ਲਖਾਏ, ਕਿੱਥੇ ਲਖਾਏ ਲੇਖ ਬਾਬਲਾ ਵੇ, ਦੱਸ
ਕਿੱਥੇ ਲਖਾਏ, ਕਿੱਥੇ ਲਖਾਏ ਲੇਖ ਬਾਬਲਾ, ਕਿੱਥੇ ਲਖਾਏ ਲੇਖ ਬਾਬਲਾ ਵੇ, ਸਾਡੇ ਕਿੱਥੇ ਲਖਾਏ।
ਚਾਚਾ ਵੇ ਤੇਰੀ ਲਗਾ ਭਤੀਜੀ, ਚਾਚਾ ਵੇ ਤੇਰੀ ਲਗਾ ਭਤੀਜੀ, ਬਾਬਲ ਤੇਰੀ ਧੀ ਵੇ ਸਾਬੋ ਵਿੱਚ ਵਿਆਹਤਾ ਮੇਰਾ ਨਾ ਲੱਗਦਾ ਜੀ, ਵੇ ਸਾਬੋ ਮੇਰਾ ਨਾ ਲੱਗਦਾ ਜੀ, ਵੇ ਸਾਬੋ ਵਿੱਚ ਵਿਆਹਤਾ ਮੇਰਾ ਨਾ ਲੱਗਦਾ ਜੀ।
ਸਰਕਲ ਬੱਟਾ ਕਰ ਲਓ ਪਲੀਜ਼।
ਸਭ ਨੂੰ ਲੋਹੜੀ ਦੀ ਵਧਾਈ ਹੋਵੇ।
ਘਰ ਘਰ ਖੁਸ਼ੀਆਂ ਹੋਵੇ,
ਘਰ ਘਰ ਖੁਸ਼ੀਆਂ ਰਹਿਣ, ਖੁਸ਼ੀਆਂ ਜੱਗ 'ਚ ਸਮਾਈ ਹੋਵੇ।
ਔਰ ਸੱਚੀ ਗੱਲ ਹੈ, ਇਹੋ ਜਿਹੀ ਖੁਸ਼ੀਆਂ ਭਰਿਆ ਸਾਲ ਹਮੇਸ਼ਾ ਰੱਬ ਬਹੁਤ ਸੋਹਣਾ ਸਾਲ ਚੜ੍ਹਾਵੇ। ਤੇ ਅੱਜ ਵੀ ਵੀਨੂ ਗੋਇਲ ਮੈਮ ਦੇ ਇਨਵੀਟੇਸ਼ਨ ਤੇ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ ਸਾਰੇ।
ਸਭ ਨੂੰ ਲੋਹੜੀ ਦੀ ਵਧਾਈ ਹੋਵੇ।
ਘਰ ਘਰ ਖੁਸ਼ੀਆਂ।
ਹੋਵੇ, ਹਰ ਘਰ ਖੁਸ਼ੀਆਂ ਰਹਿਣ, ਖੁਸ਼ੀਆਂ ਜੱਗ 'ਚ ਸਮਾਈ ਹੋਵੇ। ਔਰ ਸੱਚੀ ਗੱਲ ਹੈ, ਇਹੋ ਜਿਹੀ ਖੁਸ਼ੀਆਂ ਭਰਿਆ ਸਾਲ ਹਮੇਸ਼ਾ ਰੱਬ ਬਹੁਤ ਸੋਹਣਾ ਸਾਲ ਚੜਾਵੇ। ਤੇ ਅੱਜ ਵੀ ਵੀਨੂ ਗੋਇਲ ਮੈਮ ਦੇ ਇਨਵੀਟੇਸ਼ਨ ਤੇ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ ਸਾਰੇ।
ਛੈਣੇ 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 ਵਿੱਦਿਆ ਪੜ੍ਹਾ ਦੂੰ ਬੱਚੀਏ, ਨਾਲੇ ਦੇਊਂਗਾ ਦਾਜ ਵਿੱਚ ਗਹਿਣੇ।
ਸਾਡੇ ਅੱਜ ਦੇ ਆਏ ਹੋਏ ਮੁੱਖ ਮਹਿਮਾਨ ਸੁੱਖੀ ਬਰਾੜ ਜੀ ਦਾ ਅਸੀਂ ਤਹਿ ਦਿਲੋਂ ਜੀ ਆਇਆਂ ਆਖਦੇ ਹਾਂ ਤੇ
ਹੈ, ਕਿਉਂਕਿ ਬਠਿੰਡੇ ਮੇਰੇ ਪੇਕੇ ਨੇ ਤੇ 14 ਕੁ ਕਿਲੋਮੀਟਰ ਤੇ ਮੇਰਾ ਪਿੰਡ ਆ ਮਹਿਮਾ ਸਵਾਈ। ਮੈਂ ਕਿਹਾ ਪ੍ਰੈਸ ਵਾਲਿਆਂ ਨੂੰ ਵੀ ਦੱਸ ਦਈਏ, ਹੈ ਨਾ। ਸੋ ਤੁਸੀਂ ਬੱਚੇ 16 ਨੂੰ ਵੀ ਰੈਡੀ ਰਹੋ, ਆਪਾਂ ਟ੍ਰੈਡੀਸ਼ਨਲ ਤਰੀਕੇ ਨਾਲ ਵਿਆਹ ਕਰ ਰਹੇ ਹਾਂ ਮੇਰੇ ਭਤੀਜੇ ਦਾ ਪਿੰਡ ਮਹਿਮਾ ਸਵਾਈ ਦਾ। ਮੀਡੀਆ ਵਾਲਿਆਂ ਨੂੰ ਕਹਿੰਦੇ ਆ ਜਾਓ, ਪੂਰਾ ਉੱਥੇ ਦਰਵਾਜ਼ਾ ਦਰਵਾਜ਼ਾ ਆਪਾਂ ਬਣਾਇਆ ਹੋਇਆ ਵਧੀਆ। ਸੋ ਸਾਰੀਆਂ ਬੱਚੀਆਂ ਨੂੰ ਇੱਕ ਵਾਰੀ ਜ਼ੋਰਦਾਰ ਤਾੜੀ ਆਪਣੇ ਨਾਂ ਤੇ ਮਾਰੋ, ਕੁੜੀਆਂ ਦੇ ਨਾਂ ਤੇ, ਧੀਆਂ ਦੇ ਨਾਂ ਤੇ। ਬਹੁਤ ਅੱਛਾ ਲੱਗਦਾ, ਬੜੀ ਵਧੀਆ ਕਿਰਤ ਆ। ਮੈਂ ਸ਼ੁਕਰਗੁਜ਼ਾਰ ਹਾਂ ਵੀਨੂ ਗੋਇਲ ਜੀ, ਸਮਾਜ ਸੇਵੀ, ਜਿਨ੍ਹਾਂ ਨੇ ਹਮੇਸ਼ਾ ਹੀ ਉਪਰਾਲਾ ਕਰਦੇ ਨੇ ਉਹ ਕੁੜੀਆਂ ਦਾ, ਧੀਆਂ ਦਾ। ਕਦੇ ਤੀਆਂ ਲਾਉਂਦੇ ਨੇ, ਕਦੇ ਹੁਣ ਧੀਆਂ ਦੀ ਲੋਹੜੀ ਮਨਾ ਰਹੇ ਨੇ। ਬਹੁਤ ਵਧੀਆ ਉਪਰਾਲਾ, ਕਿਉਂਕਿ ਧੀਆਂ ਨਾ ਹੋਣਗੀਆਂ ਤਾਂ ਪੁੱਤ ਕਿੱਥੋਂ ਹੋਣਗੇ? ਸੋ ਧੀਆਂ ਦਾ ਸਤਿਕਾਰ ਕਰੋ, ਹਨਾ, ਤੇ ਜਾਨੋਂ ਵੱਧ ਕੇ ਪਿਆਰ ਕਰੋ। ਧੀਆਂ ਹੀ ਆਪਣਾ ਧੁਰਾ ਨੇ। ਆ ਜਾਓ ਧੀਓ, ਮੇਰੇ ਆਲੇ ਦੁਆਲੇ ਆ ਜਾਓ, ਆ ਜਾਓ ਨਿੱਕੀ। ਪਾਸੇ ਤੇ ਹੋ ਜਾਓ ਮਾੜਾ ਜਿਹਾ, ਅੱਗ ਲੱਗੀ ਹੈ।
ਅੱਛਾ, ਇਹ ਥੋੜਾ ਨਾ ਪਿੱਛੇ ਹੋ ਜਾਓ।
ਪਿੱਛੇ ਹੋ ਜਾਓ, ਇੱਕਦਮ ਗੱਲ ਨਹੀਂ।
ਪਿੱਛੇ ਪਿੱਛੇ।
Bluetooth connected.
ਛੋਟੀ ਛੋਟੀ ਬੇਟੀਆਂ ਨੂੰ ਪਲੀਜ਼ ਅੱਗੇ ਲਿਓ, ਜਿਨ੍ਹਾਂ ਦੀ ਗੋਦੀ 'ਚ ਨਾ, ਅੱਗੇ ਥੋੜਾ ਪਿੱਛੇ ਹੋ ਕੇ ਖੜੇ ਹੋ। ਵੱਡੇ ਪਿੱਛੇ ਹੋ ਜਾਓ, ਬੇਟੀਆਂ ਜਿਨ੍ਹਾਂ ਦੀ ਗੋਦੀ 'ਚ ਉਹਨਾਂ ਨੂੰ ਅੱਗੇ ਕਰ। ਹਾਂਜੀ, ਬੇਟੀਆਂ ਦੀ ਲੋਹੜੀ ਹੈ ਨਾ, ਜਿਨ੍ਹਾਂ ਦੇ ਹਾਂ ਗੋਦੀ 'ਚ ਬੇਟੀਆਂ, ਉਹਨਾਂ ਨੂੰ ਅੱਗੇ ਕਰੋ।
ਲਓ ਉਧਰ, ਲਓ ਜੀ ਉਧਰ ਦੋ।
ਆ ਲਓ ਪੁੱਤ, ਆ ਛੋਟੀ ਬੇਟੀ।
ਆਪਾਂ ਖੁੱਲਾ ਕਰੋ, ਫੇਰ ਆਪਾਂ ਅੱਗ ਲਈ ਦਿੱਕਤ ਹੋਏਗੀ। ਪਲੀਜ਼ ਮੈਡਮ, ਸਰਕਲ ਖੁੱਲਾ ਕਰਵਾਓ ਇਹਨਾਂ ਦਾ।
ਉਧਰ ਵੀ ਥੋੜਾ ਪਿੱਛੇ ਕਰਾ ਲਓ।
ਪਿੱਛੇ ਪਿੱਛੇ ਕਰੋ।
ਪਿੱਛੇ ਪਿੱਛੇ।
ਚਲੋ ਜੀ, ਪਿੰਡਾਂ ਨੂੰ ਵੀ ਲੋਹੜੀ ਮੰਗਣ ਵਾਲਿਆਂ ਨੂੰ ਕਦੇ ਸੁੰਦਰ ਮੁੰਦਰੀ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ, ਸ਼ੇਰ ਸ਼ੱਕਰ ਪਾਈ, ਕੁੜੀ ਦਾ ਸ਼ਾਲੂ ਪਾਟਾ, ਕੁੜੀ ਦਾ ਲਾਲ ਪਟਾਕਾ, ਸੁੰਦਰ ਮੁੰਦਰੀਏ। ਬੀਬੀ ਦੇ ਰੋੜੀ ਤੇਰੀ ਜੀਵੇ ਜੋੜੀ, ਬੀਬੀ ਦੇ ਰੋੜੀ ਤੇਰੀ ਜੀਵੇ ਜੋੜੀ, ਬੀਬੀ ਦੇ ਪਾਥੀ ਤੇਰਾ ਪੁੱਤ ਚੜੂਗਾ ਹਾਥੀ, ਬੀਬੀ ਦੇ ਪਾਥੀ ਤੇਰੀ ਧੀ ਚੜੂਗੀ ਹਾਥੀ, ਬੀਬੀ ਦੇ ਪਾਥੀ ਤੇਰੀ ਧੀ ਚੜੂਗੀ ਹਾਥੀ।
ਚਲਾਇਓ ਹੁਣ ਕਿਹਨੂੰ?
ਉਹ ਮੇਰਾ ਟਰੈਕ ਨਹੀਂ ਚੱਲਣਾ। ਵਾਲੜੀਏ ਧੀਏ ਨੀ ਕਰਮਾਂ ਵਾਲੜੀਏ, ਤੂੰ ਜੁਗ ਜੁਗ ਜੀਵੇ, ਤੂੰ ਜੁਗ ਜੁਗ ਜੀ। ਬੋਲੋ ਤੁਸੀਂ, ਬੋਲੋ ਤੂੰ ਜੁਗ ਜੁਗ ਜੀਵੇ, ਤੂੰ ਜੁਗ ਜੁਗ ਜੀਵੇ।
ਧੀਏ ਨੀ ਕਰਮਾਂ ਵਾਲੜੀਏ, ਧੀਏ ਨੀ ਕਰਮਾਂ ਵਾਲੜੀਏ, ਤੂੰ ਜੁਗ ਜੁਗ ਜੀਵੇਂ, ਤੂੰ ਜੁਗ ਜੁਗ ਜੀਵੇਂ। ਮਾਪਿਆਂ ਦੇ ਸਿਰ ਦਾ ਤਾਜ ਬਣੀ, ਬਾਬਲ ਲਈ ਉੱਚੀ ਪਰਵਾਜ਼ ਬਣੀ, ਤੂੰ ਜੁਗ ਜੁਗ ਜੀਵੇਂ, ਤੂੰ ਜੁਗ ਜੁਗ ਜੀਵੇਂ। ਤੇਰਾ ਮੁਖੜਾ ਸੋਹਣਾ ਸੋਹਣਾ ਨੀ, ਕੋਈ ਤੇਰੇ ਜਿਹਾ ਨਾ ਹੋਣਾ ਨੀ, ਤੇਰਾ ਮੁਖੜਾ, ਤੂੰ ਜੁਗ ਜੁਗ ਜੀਵੇਂ, ਤੂੰ ਜੁਗ ਜੁਗ ਜੀਵੇਂ। ਬਹੁਤ ਅੱਜ ਬਸ, ਅਸੀਂ ਅੱਗੇ ਵੀ ਲੋਹੜੀਆਂ ਮਨਾਉਣੀਆਂ। ਸੋ ਇੱਕ ਵਾਰ ਫੇਰ ਚਾਵਾਂ ਨਾਲ ਗਾਉਣੇ ਆ ਖੁਸ਼ੀਆਂ ਦੇ ਗੀਤ ਵੇ ਸੱਜਣਾ, ਚਾਵਾਂ ਗਾਉਣੇ ਆ। ਸੰਦਲੀ ਜਿਹੀ ਜ਼ਿੰਦਗੀ ਸਾਡੀ, ਸੰਦਲੀ ਜਿਹੀ ਜ਼ਿੰਦਗੀ ਸਾਡੀ, ਖੁਸ਼ੀਆਂ ਮਨਾਉਣੇ ਆ। ਸੰਦਲੀ ਜਿਹੀ ਜ਼ਿੰਦਗੀ ਸਾਡੀ, ਖੁਸ਼ੀਆਂ ਮਨਾਉਣੇ ਆ। ਸ਼ਗਨਾਂ ਦੇ ਗੀਤ ਵੇ ਸੱਜਣਾ, ਚਾਵਾਂ ਨਾਲ ਗਾਉਣੇ ਆ। ਸ਼ਗਨਾਂ ਦੇ ਗੀਤ ਵੇ ਸੱਜਣਾ ਹੋ। ਜ਼ਿੰਦਗੀ ਸਾਡੀ ਲਹਿਰਾਂ ਵਰਗੀ, ਖੁਸ਼ੀਆਂ ਦੀਆਂ ਲਹਿਰਾਂ ਵਰਗੀ। ਜ਼ਿੰਦਗੀ ਸਾਡੀ ਲਹਿਰਾਂ ਵਰਗੀ, ਗੀਤਾਂ ਦੀਆਂ ਬਹਿਰਾਂ ਵਰਗੀ। ਪੁੱਤ ਜੰਮੇ ਜਾਂ ਧੀ ਜੰਮੇ, ਪੁੱਤ ਜੰਮੇ ਜਾਂ ਧੀ ਜੰਮੇ, ਗਲ ਨਾਲ ਲਾਉਣੇ ਆ। ਸ਼ਗਨਾਂ ਦੇ ਗੀਤ ਵੇ ਸੱਜਣਾ, ਚਾਵਾਂ ਨਾਲ ਗਾਉਣੇ ਆ। ਸ਼ਗਨਾਂ ਦੇ ਗੀਤ ਵੇ ਸੱਜਣਾ।
ਹਾਂਜੀ, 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 ਹਾਂਜੀ।
ਬਸ ਹੁਣ ਤੁਸੀਂ ਬੋਲ ਸਕਦੇ ਹੋ।
ਉਹਨੇ ਜਿਹੜਾ ਅੱਜ ਦਾ ਪ੍ਰੋਗਰਾਮ ਮਨਾਇਆ ਜਾਂਦਾ।
ਹਾਂਜੀ, ਮੈਂ ਪ੍ਰਤਿਭਾ ਸ਼ਰਮਾ, ਆਂਗਨਵਾੜੀ ਯੂਨੀਅਨ ਦੀ ਜ਼ਿਲ੍ਹਾ ਸਕੱਤਰ। ਤੇ ਅੱਜ ਅਸੀਂ ਜਿਹੜਾ ਇੱਥੇ ਹੈਗੇ ਰਜਿੰਦਰਾ ਕਾਲਜ ਦੇ ਵਿੱਚ, ਆਡੀਟੋਰੀਅਮ ਦੇ ਵਿੱਚ 101 ਕੁੜੀਆਂ ਦੀ ਜਿਹੜੀ ਹੈਗੀ ਲੋਹੜੀ ਮਨਾਈ ਜਾਊਗੀ, ਜਿਹੜੀ ਨਵ ਜਨਮੀ ਬੱਚੀ ਹੈ, ਉਹਨਾਂ ਦੇ ਅਸੀਂ ਜਿਹੜੇ ਅੱਜ ਉਹਨਾਂ ਨੂੰ ਜਿਵੇਂ ਪਹਿਲੀ ਲੋਹੜੀ ਹੁੰਦੀ ਹੈ, ਲੋਕੀ ਕਹਿੰਦੇ ਵੀ ਧੀਆਂ ਹੁੰਦੀ ਹੈ, ਵੀ ਧੀਆਂ ਦੀ ਲੋਹੜੀ ਨਹੀਂ ਮਨਾਉਂਦੇ, ਪਰ ਅਸੀਂ ਇੱਥੇ ਸਪੈਸ਼ਲ ਧੀਆਂ ਦੀ ਲੋਹੜੀ ਮਨਾਉਣ ਵਾਸਤੇ ਇੱਥੇ ਇਕੱਠੇ ਹੋਏ ਹਾਂ। ਅੱਜ ਇੱਥੇ ਜਿਹੜੇ ਸਾਡੇ ਮੁੱਖ ਮਹਿਮਾਨ ਹੈਗੇ ਆ, ਜਿਹੜੇ ਉਹ ਆ ਰਹੇ ਨੇ ਆਪਣੇ ਸੁੱਖੀ ਬਰਾੜ ਜੀ, ਜਿਹੜੀ ਬਹੁਤ ਹੀ ਵਧੀਆ ਗਾਇਕਾਰ ਵੀ ਹੈ ਤੇ ਕਲਾਕਾਰ ਵੀ ਹੈ, ਔਰ ਆਪਣੇ ਜਿਹੜੇ ਮੇਅਰ ਸਾਹਿਬ ਹੈਗੇ ਪਰਮਜੀਤ ਮਹਿਤਾ ਜੀ, ਉਹ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣਗੇ ਔਰ ਬੱਚਿਆਂ ਨੂੰ ਆਸ਼ੀਰਵਾਦ ਦੇਣਗੇ। ਤੇ ਅਸੀਂ ਇਹੀ ਦੁਆ ਕਰਦੇ ਹਾਂ ਵੀ ਜਿਹੜੇ ਵੀ ਬੱਚੇ ਜੰਮਦੇ ਆ, ਵੀ ਜਿਹੜੇ ਕੁੜੀਆਂ ਨੂੰ ਕੁੱਖ 'ਚ ਮਾਰ ਦਿੰਦੇ ਆ, ਵੀ ਉਹਨਾਂ ਨੂੰ ਕੁੱਖ 'ਚ ਨਾ ਮਾਰਨ, ਕਿਉਂਕਿ ਅੱਜ ਕੇ ਟਾਈਮ 'ਚ ਜਿਹੜੀ ਕੁੜੀਆਂ ਹੈਗੀਆਂ ਸਭ ਤੋਂ ਅੱਗੇ ਹੈ। ਇਸ ਕਰਕੇ ਜਿਹੜੇ ਵੀ ਦੇਖੋ ਕੋਈ ਵੀ ਆਫੀਸਰ ਹੈ, ਕੋਈ ਵੀ ਤਰੱਕੀ ਕਰਦੀ ਹੈ, ਸਭ ਤੋਂ ਪਹਿਲਾਂ ਕੁੜੀਆਂ ਹੀ ਕਰਦੀ ਹੈ। ਇਸ ਕਰਕੇ ਅਸੀਂ ਇਹੀ ਸਾਰਿਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਜਿਹੜੀ ਆਪਣੀ ਕੁੱਖ 'ਚ ਜਿਹੜੀ ਕੁੜੀਆਂ ਨੂੰ ਮਾਰਦੇ ਆ, ਉਹ ਕੁੜੀਆਂ ਨੂੰ ਨਾ ਮਾਰਨ, ਉਹਨਾਂ ਨੂੰ ਜਨਮ ਦੇਣ, ਉਹਨਾਂ ਨੂੰ ਇਸ ਲਾਇਕ ਬਣਾਉਣ ਵੀ ਕੱਲ੍ਹ ਨੂੰ ਆਪਣੇ ਪੈਰਾਂ ਤੇ ਖੜੇ ਹੋ ਜਾਣ। ਇਸ ਕਰਕੇ ਅੱਜ ਇਹ ਲੋਹੜੀ ਦਾ ਪ੍ਰੋਗਰਾਮ ਕਰ ਰਹੇ ਵੀ ਜਿਨ੍ਹਾਂ ਨੂੰ ਇਹ ਪ੍ਰੇਰਣਾ ਮਿਲੇ ਵੀ ਕੁੜੀਆਂ ਕਿੰਨੀ ਇੰਪੋਰਟੈਂਟ ਹੈ। ਧੰਨਵਾਦ ਜੀ।
ਤੇ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ?
ਪਹਿਲਾਂ ਸਮਾਜ ਸੇਵੀ ਵੀਨੂ ਗੋਇਲ ਬਠਿੰਡਾ ਤੋਂ ਆਪ ਜੀ ਦਾ ਸਭ ਦਾ ਸਵਾਗਤ ਔਰ ਲੋਹੜੀ ਦੀਆਂ ਤੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ।
2003 ਤੋਂ ਲਗਾਤਾਰ ਡਾਇਮੰਡ ਵੈਲਫੇਅਰ ਸੁਸਾਇਟੀ ਦਾ ਪ੍ਰਯਾਸ ਰਿਹਾ ਹੈ ਕਿ ਚਾਹੇ ਦਹੇਜ ਦੀ ਕੁਰੀਤੀ ਹੋਵੇ, ਚਾਹੇ ਭਰੂਣ ਹੱਤਿਆ ਦੀ, ਔਰ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਮਿਸ਼ਨ ਦੇ ਨਾਲ ਲਗਾਤਾਰ ਕੰਮ ਕਰ ਰਹੀ ਹੈ ਬੇਟੀਆਂ ਵਾਸਤੇ, ਮਹਿਲਾਵਾਂ ਵਾਸਤੇ। ਤੇ ਇਸੇ ਉਪਰਾਲੇ ਨੂੰ ਕੰਟੀਨਿਊ ਕਰਦੇ ਹੋਏ ਅੱਜ ਰਜਿੰਦਰਾ ਕਾਲਜ ਦੇ ਆਡੀਟੋਰੀਅਮ ਦੇ ਵਿੱਚ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਲੋਹੜੀ ਬਠਿੰਡੇ ਦੀ ਮਾਣ ਧੀਆਂ ਦਾ ਜਿਹੜਾ ਹੈ ਟਾਈਟਲ ਪ੍ਰੋਗਰਾਮ ਦਾ ਦਿੱਤਾ ਹੈ ਔਰ ਜਿਨ੍ਹਾਂ ਬੇਟੀਆਂ ਦੀ ਪਹਿਲੀ ਲੋਹੜੀ ਹੈ, ਉਹਨਾਂ 108 ਕੰਜਕ ਰੂਪੀ ਨਵਜਨਮੀ ਬੱਚੀਆਂ ਦਾ ਇੱਥੇ ਪੂਜਾ ਕਰਕੇ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਸਹਿਤ ਸਨਮਾਨਿਆ ਜਾਊਗਾ। ਇੱਥੇ ਸਾਰਿਆਂ ਦੇ ਸਹਿਯੋਗ ਦੇ ਨਾਲ, ਰਜਿੰਦਰਾ ਕਾਲਜ ਦੇ ਪ੍ਰਿੰਸੀਪਲ ਮੈਮ ਦੇ ਸਹਿਯੋਗ ਦੇ ਨਾਲ ਇਹ ਕਾਰਜਕ੍ਰਮ ਨੂੰ ਹੈ ਜਿਹੜਾ ਉਹ ਜਿਹੜਾ ਹੈ ਸਫਲਤਾਪੂਰਵਕ ਵੱਲ ਜਿਹੜਾ ਹੈ ਇਹਦਾ ਸੰਪੰਨ ਹੋਣ ਜਾ ਰਿਹਾ ਹੈ। ਔਰ ਥੋੜੀ ਹੀ ਦੇਰ ਦੇ ਵਿੱਚ ਸਾਡੇ ਵਿੱਚ ਬਹੁਤ ਅੱਛੀ ਔਰ ਸਾਫ ਸੁਥਰੀ ਗਾਇਕਾ ਔਰ ਸੱਭਿਆਚਾਰ ਨਾਲ ਓਤ ਪ੍ਰੋਤ ਸੁੱਖੀ ਬਰਾੜ ਜੀ ਸਾਡੇ ਵਿੱਚ ਪਹੁੰਚ ਰਹੇ ਨੇ ਪਟਿਆਲੇ ਤੋਂ, ਔਰ ਜੋ ਕਿ ਇਸ ਟਾਈਮ CSNA ਦੇ ਚੇਅਰਪਰਸਨ ਵੀ ਨੇ ਔਰ ਬਹੁਤ ਹੀ ਵੱਡੀਆਂ ਉਪਲਬਧੀਆਂ ਜਿਹੜੀਆਂ ਹਾਸਲ ਕਰ ਚੁੱਕੇ ਆ। ਥੋੜੀ ਦੇਰ ਦੇ ਵਿੱਚ ਉਹ ਵੀ ਸ਼ਿਰਕਤ ਕਰਨਗੇ, ਮੇਅਰ ਸਾਹਿਬ ਵੀ ਆਉਣਗੇ ਸਾਡੇ ਬਠਿੰਡਾ ਦੇ ਪਦਮਜੀਤ ਮਹਿਤਾ ਵੀ, ਔਰ ਵੀ ਕਾਫੀ ਸ਼ਖਸੀਅਤਾਂ ਇਸ ਪ੍ਰੋਗਰਾਮ ਵਿੱਚ ਪਹੁੰਚ ਰਹੀਆਂ। ਸਭ ਦਾ ਸਵਾਗਤ ਹੈ। ਔਰ ਅੱਜ ਦੀਆਂ ਸਭ ਤੋਂ ਖਾਸ ਮਹਿਮਾਨ 108 ਛੋਟੀ ਛੋਟੀ ਬੱਚੀਆਂ, ਉਹਨਾਂ ਦਾ ਵੀ ਸਵਾਗਤ ਤੇ ਉਹਨਾਂ ਦੇ ਪਰਿਵਾਰ ਦਾ ਵੀ ਸਵਾਗਤ। ਧੰਨਵਾਦ ਜੀ।
ਚੈਨਲ ਦਾ ਬੱਚੇ ਤਾਂ ਕਈ ਚੈਨਲ ਤੇ ਕਰਨੇ।
ਕੀ ਕਹਿਣਾ ਚਾਹੁੰਦੇ ਹੋ? ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਜੀ ਲੋਹੜੀ ਤੇ?
ਸਭ ਤੋਂ ਪਹਿਲਾਂ ਸਾਰੇ ਪੰਜਾਬੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਮੈਂ ਅੱਜ ਆਪਣੇ ਹੀ ਹੋਮ ਡਿਸਟ੍ਰਿਕਟ ਬਠਿੰਡਾ 'ਚ ਆਈ ਹਾਂ, ਕਿਉਂਕਿ ਮੈਂ ਬਠਿੰਡੇ ਦੀ ਜੰਮਪਲ ਹਾਂ। ਤੇ ਅੱਜ ਡਾਇਮੰਡ ਵੈਲਫੇਅਰ ਕਲੱਬ ਵੱਲੋਂ ਬੀਨੂ ਗੋਇਲ ਜੀ, ਜਿਹੜੇ ਬਹੁਤ ਹੀ ਵੱਡੇ ਸੋਸ਼ਲ ਵਰਕਰ ਨੇ ਤੇ ਅਕਸਰ ਮੈਨੂੰ ਬਠਿੰਡੇ ਯਾਦ ਕਰਦੇ ਰਹਿੰਦੇ ਨੇ, ਬਹੁਤ ਵਧੀਆ ਗਤੀਵਿਧੀਆਂ ਕਰਵਾਉਂਦੇ ਰਹਿੰਦੇ ਨੇ ਬਠਿੰਡੇ, ਖਾਸ ਕਰਕੇ ਕੁੜੀਆਂ ਦੇ ਪ੍ਰਤੀ, ਕਦੇ ਤੀਆਂ, ਕਦੇ ਤਰਿੰਜਣ। ਤੇ ਅੱਜ ਲੋਹੜੀ ਮਨਾ ਰਹੇ ਨੇ, 100-150 ਬੱਚਾ ਇਕੱਠਾ ਹੋਇਆ, ਮੇਰੀ ਵੇਟ ਕਰ ਰਿਹਾ। ਸੋ ਬਹੁਤ ਹੀ ਖੁਸ਼ੀ ਦਾ ਮਕਾਮ ਹੈ ਤੇ ਅੱਛੀ ਗੱਲ ਹੈ ਕਿ ਅੱਜ ਕੱਲ ਬਦਲ ਗਿਆ ਕਲਚਰ, ਉਹ ਨਹੀਂ ਰਿਹਾ ਵੀ ਮੁੰਡੇ ਦੀ ਲੋਹੜੀ ਮਨਾਉਣੀ ਹੈ, ਧੀਆਂ ਦੀ ਲੋਹੜੀ ਵੀ ਮਨਾਈ ਜਾ ਰਹੀ ਹੈ, ਕਿਉਂਕਿ ਸੋ ਕਉ ਮੰਦਾ ਆਖੀਐ ਜਿਤ ਜਮੈ ਰਾਜਾਨ, ਗੁਰੂ ਨਾਨਕ ਦੇਵ ਜੀ ਨੇ ਵੀ ਧੀਆਂ ਦੀ ਤਾਰੀਫ ਕੀਤੀ ਹੈ। ਸੋ ਬਹੁਤ ਹੀ ਖੁਸ਼ੀ ਦਾ ਮੌਕਾ ਤੇ ਮੈਂ ਬੜੀ ਖੁਸ਼ੀ ਹਾਂ ਤੇ ਮੈਂ ਸ਼ੁਕਰੀਆ ਅਦਾ ਕਰਦੀ ਹਾਂ ਬੀਨੂ ਗੋਇਲ ਜੀ ਦਾ, ਉਹਨਾਂ ਨੇ ਮੈਨੂੰ ਯਾਦ ਕੀਤਾ, ਮੇਰੇ ਜ਼ਿਲ੍ਹੇ 'ਚ ਯਾਦ ਕੀਤਾ, ਮੇਰੇ ਪੇਕਿਆਂ ਦੇ ਪਿੰਡ 'ਚ ਯਾਦ ਕੀਤਾ। ਧੰਨਵਾਦ ਜੀ ਸਾਰੇ ਚੈਨਲਾਂ ਦਾ ਔਰ ਚੈਨਲਾਂ ਵਾਲਿਆਂ ਦਾ ਵੀ ਸ਼ੁਕਰੀਆ ਅਦਾ ਕਰਦੀ ਹਾਂ ਜਿਹੜੇ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਨੇ ਕਿ ਸੁੱਖੀ ਬਰਾੜ ਅੱਜ ਕਿੱਥੇ ਹੈ, ਅੱਜ ਕਿੱਥੇ ਹੈ। So thank you, all the best, happy Lohri to all.
Binu Goyal ਵੱਲੋਂ ਹਰ ਸਾਲ ਹੀ ਜੋ ਇਸ ਤਰ੍ਹਾਂ ਉਪਰਾਲਾ ਕੀਤਾ ਜਾਂਦਾ ਕਿ ਲੋਹੜੀ ਦੇ ਵਿੱਚ।
ਇਹ ਚੰਗਾ ਉਪਰਾਲਾ ਜੀ, ਮੈਂ ਤਾਂ ਪਹਿਲੇ ਕਹਿ ਚੁੱਕੀ ਹਾਂ ਵੀ ਸਾਰੀਆਂ ਔਰਤਾਂ ਨੂੰ ਬੀਨੂ ਗੋਇਲ ਬਣਨਾ ਚਾਹੀਦਾ ਹੈ, ਬੀਨੂ ਗੋਇਲ ਦੇ ਨਕਸ਼ੇ ਕਦਮ ਚੱਲਣਾ ਚਾਹੀਦਾ ਹੈ। ਜੇ ਕੋਈ ਚੰਗਾ ਕਾਰਜ ਸੁਸਾਇਟੀ 'ਚ ਕਰਦਾ ਹੈ ਤਾਂ we should encourage such people, you know, and ਮੈਂ ਐਪਰੀਸ਼ੀਏਟ ਕਰਦੀ ਹਾਂ ਬੀਨੂ ਗੋਇਲ ਜੀ ਨੂੰ। ਮੈਂ ਇਹ ਵੀ ਕਹਾਂਗੀ ਕਿ ਅੱਗੇ ਵੀ ਲੱਗੇ ਰਹੋ, ਲੱਗੇ ਰਹੋ, ਲੱਗੇ ਰਹੋ, ਜਿੰਨਾ ਚਿਰ ਜ਼ਿੰਦਗੀ ਹੈ, ਕੈਰੀ ਔਨ।
ਕੁਝ ਲੋਕ ਜਿਹੜੇ ਨੇ ਅਕਸਰ ਹੀ ਲੜਕੇ ਮਾਰਦੇ ਨੇ, ਇਸ ਬਾਰੇ ਕਹਿਣਾ?
ਜਿਹੜੇ ਲੜਕੀਆਂ ਮਾਰਦੇ ਆ, ਆਪਣੇ ਆਪ ਨੂੰ ਮਾਰਦੇ ਆ, ਫਿਰ ਕਿਤੇ ਗਿਲਟ ਤਾਂ ਫੀਲ ਕਰਦੇ ਹੀ ਆ ਨਾ। ਕਿੰਨੀਆਂ ਕਹਾਣੀਆਂ ਦੇਖੀਏ, ਲੜਕੀ ਨੂੰ ਮਾਰ ਕੇ ਲੜਕੇ ਕਿੱਥੋਂ ਪੈਦਾ ਹੋ ਜਾਣਗੇ? ਜੇ ਲੜਕੀਆਂ ਮਾਰੀ ਜਾਓਗੇ ਤਾਂ ਉਹ ਭੱਲੇ ਨੇ ਨਹੀਂ ਕਿਹਾ ਸੀ ਮਾਸੀ ਨੂੰ ਤਰਸਣਗੇ। ਕਈ ਤਾਂ ਇੱਕ ਕੁੜੀ ਕਰਦੇ, ਦੋ ਨਹੀਂ ਤੇ ਫਿਰ ਮਾਸੀਆਂ ਹੀ ਖਤਮ ਹੋ ਜਾਣਗੀਆਂ, ਰਿਸ਼ਤੇ ਨਾਤੇ ਖਤਮ ਹੋ ਜਾਣਗੇ ਜੇ ਕੁੜੀਆਂ ਖਤਮ ਕਰਨਗੇ ਤੇ। ਪਰ ਕੰਟਰੋਲ ਅੱਗੇ ਨਾਲੋਂ, ਰੁਝਾਨ ਤੇ ਕੰਟਰੋਲ ਹੈ, ਅਵੇਅਰਨੈਸ ਆ ਗਈ ਸੁਸਾਇਟੀ 'ਚ, ਬਟ ਹੋਰ ਅਵੇਅਰਨੈਸ ਦੀ ਲੋੜ ਹੈ। ਸਾਰੀਆਂ ਸਮਾਜਿਕ ਜਥੇਬੰਦੀਆਂ, ਜਿਵੇਂ ਵਿੰਨੂ ਗੋਇਲ ਜੀ ਨੇ, ਪੰਜਾਬ ਦੀਆਂ ਨੂੰ ਮੈਂ ਅਪੀਲ ਕਰਦੀ ਹਾਂ ਕਿ ਧੀਆਂ ਦਾ ਸਤਿਕਾਰ ਕਰੋ, ਧੀਆਂ ਦਾ ਸਤਿਕਾਰ ਕਰੋ, ਧੀਆਂ ਨਾਲ ਪਿਆਰ ਕਰੋ।